ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਆਪਾਂ ਜਾਵਾਂਗੇ ਪਟਿਆਲੇ ਜੀ, ਤੇ ਹੁਣ ਪੈਰ ਸੁਕਾ ਰਹੇ ਹਾਂ, ਹੀਟਰ ਜਿਹਾ ਚਲਾਇਆ ਪਿਆ ਮਾੜਾ ਜਿਹਾ, ਤੇ ਚੱਲਦੇ ਹਾਂ ਸ਼ਹਿਰ ਨੂੰ। ਇੱਕ ਕਲੋਲ ਹੋ ਗਈ ਭਤੀਜਿਓ, ਕੱਲ ਨਾ ਪ੍ਰੈਸ ਖਰਾਬ ਹੋ ਗਈ ਹੋਣੀ ਆ, ਸਰਹੰਦ ਤੋਂ ਲੈਂਦਾ ਹੁੰਨਾ ਪ੍ਰੈਸ ਮੈਂ। ਆਹ ਸਾਲ ਦੇ ਵਿੱਚ ਦੂਈ ਪ੍ਰੈਸ ਆ ਜਿਹੜੀ ਖਰਾਬ ਹੋਈ ਆ। ਹੁਣ ਅੱਜ ਪਟਿਆਲੇ ਤੋਂ ਪ੍ਰੈਸ ਲੈ ਕੇ ਆਉਂਗਾ, ਅੱਜ ਬਿਨਾਂ ਪ੍ਰੈਸ ਤੋਂ ਹੀ ਸ਼ਰਟ ਪਾਈ ਆ ਯਾਰ। ਆਜੋ ਜੀ, ਗੋਭੀ ਨਾਲ ਤੁਹਾਨੂੰ ਰੋਟੀ ਖਿਲਾ ਦਈਏ, ਜਿਗਰ ਦੇ ਟੋਟਿਓ, ਨਾਲ ਚਾਰ ਆ ਲਸਣ ਦਾ। ਹਾਂਜੀ, ਡੋਰੇਮੋਨ ਕੌਣ ਕੌਣ ਦੇਖਦਾ ਇਹ ਦੱਸਿਓ ਕਮੈਂਟ ਕਰਕੇ। ਚੱਲਦੇ ਹਾਂ ਆਪਾਂ ਹੁਣ ਚਾਹ ਪੀ ਕੇ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ, ਸਮਾਨ ਰੱਖ ਲਿਆ ਗੱਡੀ 'ਚ, ਚੱਲਦੇ ਹਾਂ ਚੱਲਦੇ ਹਾਂ ਜੀ ਹੁਣ ਪਟਿਆਲੇ ਨੂੰ। ਲੇਟ ਹੋ ਗਿਆ ਥੋੜਾ ਜਿਹਾ ਤੁਰਦਾ ਤੁਰਦਾ। ਹਾਂਜੀ ਦੋਸਤੋ, ਪਟਿਆਲੇ ਪਹੁੰਚਣ ਵਾਲੇ ਹਾਂ ਆਪਾਂ, ਬਾਹਰ ਨਾ ਆ ਗਏ। ਤੇ ਆਹ ਦੁਕਾਨ ਬੰਦ ਆ ਯਾਰ, ਹਵਾ ਜੀ ਪਾਉਣੀ ਦੀ, ਪੈਂਚਰ ਚੈੱਕ ਕਰਾਉਣਾ। ਚਲੋ ਹੁਣ ਗਾਹਾਂ ਦੇਖਦੇ ਆ ਜਾ ਕੇ ਕੋਈ ਦੁਕਾਨ। ਪਟਿਆਲੇ ਪਹੁੰਚ ਗਏ ਜੀ ਆਪਾਂ। ਜੈ ਜੈ। ਹਾਂਜੀ ਦੋਸਤੋ, ਪਟਿਆਲੇ ਆ ਗਏ ਆਪਾਂ ਯਾਰ। ਮੱਥਾ ਟੇਕਿਆ ਕਰੋ ਜਰੂਰ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਿਆ ਕਰੋ ਯਾਰ। ਜੈ ਜੈ। ਹਾਂਜੀ, ਮੱਥਾ ਟੇਕ ਲਿਆ ਦੋਸਤੋ, ਚੱਲਦੇ ਹਾਂ ਹੁਣ ਆਪਾਂ ਮਿੱਤਰ ਪਿਆਰੇ ਭਤੀਜਿਆਂ ਨੂੰ ਮਿਲਦੇ ਹਾਂ, ਤੇ ਇੱਕ ਗਠਿਆਂ ਦੀ ਪਨੀਰੀ ਵੀ ਲੈ ਕੇ ਜਾਣੀ ਆ ਲਾਉਣ ਖਾਤਰ ਘਰੇ। ਹਾਂ, ਕੋਈ ਨਾ ਕੋਈ ਨਾ।
ਹੋ ਜਾਣ ਵਧੀਆ।
ਆ ਜੀ ਬਾਈ ਨੰਬਰ ਆਏ ਆ ਜੀ ਹੁਣ ਮੱਥਾ ਮੁੱਥਾ ਟੇਕ ਕੇ ਆਪਣੇ ਨੌਜਵਾਨ ਆ ਗਏ। ਪੇਪਰ ਠੀਕ ਹੋ ਗਿਆ ਚੋਪਰ?
ਵਧੀਆ ਜੀ, ਐਨ ਵਧੀਆ।
ਓਕੇ ਆ?
Okay okay.
Supply ਕਢਾਉਣ ਦੀ ਲੋੜ ਤਾਂ ਨਹੀਂ?
ਨਾ ਨਾ।
ਦੱਸ ਦਿਓ, ਉਧਰ ਆ ਜਾਓ। ਤੇ ਆ ਵੀ ਆਪਣੇ ਭਤੀਜ ਨੇ ਯਾਰ। ਕਿਹੜੇ ਸਕੂਲ ਦੇ ਬਾਹਰ ਖੜੇ ਸੀ ਤੁਸੀਂ?
ਮਲਟੀ
ਮਲਟੀ ਦੇ। ਠੀਕ ਆ ਠੀਕ ਆ। ਸਾਈਨ ਦਾ ਕੰਮ ਹੋ ਗਿਆ ਕਿ ਰਹਿ ਗਿਆ?
ਹੋ ਗਿਆ, ਹੋ ਗਈ।
ਠੀਕ ਆ ਠੀਕ ਆ। ਹੋਰ ਸੇਵਾ ਮੇਰੇ ਲਾਇਕ ਕੋਈ ਕਾਫੀ ਸ਼ੌਫੀ ਹੈ? ਉਈਓ ਨਾ ਨਾ ਕਹਿ ਦਿਓ ਤੇ ਚਾਚੇ ਨੇ ਪੁੱਛਿਆ ਨਹੀਂ ਹੈਗਾ, ਮੇਰਾ ਫਰਜ਼ ਬਣਦਾ ਪੁੱਛਣਾ ਯਾਰ, ਠੀਕ ਆ ਨਾ? ਬਾਕੀ ਮੇਰੇ ਜਿਗਰ ਦੇ ਟੋਟਿਆਂ ਨੂੰ ਫੁੱਲ ਲੱਭ ਜੂਗਾ ਤੁਹਾਨੂੰ।
ਲਵ you to ਹੈ ਚਾਚਾ।
ਜੇ ਕੋਈ ਸਕੂਲ 'ਚ ਗੱਲਬਾਤ ਆ ਦੱਸੋ, ਹੁਣ ਹੱਲ ਕਰਾ ਦਿੰਦੇ ਆ। ਚੱਲਦੇ ਆ ਆਪਾਂ। ਹਾਂ
ਚੱਲ ਵੀ।
ਚੱਲ ਪਿਆ, ਆ ਜਾ ਗਾਹਾਂ ਨੂੰ ਲੈ ਕੇ। ਹਾਂ ਜੀ, ਆ ਸਾਰੇ ਮੇਰੇ ਲਾਡਲੇ ਭਤੀਜ ਖੜੇ ਨੇ। ਪੇਪਰ ਵਧੀਆ ਹੋ ਗਿਆ ਆਪਣੇ ਭਤੀਜਿਆਂ ਦਾ। ਕਿਹਾ ਇਹਨਾਂ ਨੂੰ ਭਾਈ ਜੇ ਸਪਲੀ ਕਢਾਉਣੀ ਆ ਦੱਸੋ, ਕਿ ਆਪਾਂ ਵੀ ਜ਼ੋਰ ਚੈੱਕ ਕਰ ਲਈਏ ਕਿ ਗੱਲਬਾਤ ਹੈ ਕਿ ਨਹੀਂ ਹੈਗੀ। ਹੈਂ ਐਂ ਆ ਗੱਲ। ਬਾਕੀ ਲਵ ਜੂਆ ਤੁਹਾਨੂੰ, ਜੁਗ ਜੁਗ ਜੀਓ ਯਾਰ। ਹਾਂ ਰੋਲਾ ਦੇ ਭਤੀਜ।
ਚੱਲ ਪਈ।
ਹਾਂਜੀ, ਆ ਆਪਣੇ ਭਤੀਜ ਕਲਿਆਣ ਤੋਂ ਹੈਗੇ ਨੇ। ਤੇ ਸਕੂਲ ਕਿੱਥੇ ਕਲਿਆਣੇ ਆ? ਠੀਕ ਆ ਠੀਕ ਆ। ਵਧੀਆ ਹੋ ਗਏ ਪੇਪਰ? ਤੇ ਕਲਾਸ ਕਿਹੜੀ ਆ?
ਦਸਵੀਂ।
ਠੀਕ ਆ ਠੀਕ ਆ। ਲਵ ਜੂਆ। ਹੋਰ ਦੱਸੋ ਸੇਵਾ ਮੇਰੇ ਲਈ ਕੋਈ ਯਾਰ, ਚਾਹ ਪਾਣੀ ਕੌਫੀ ਸ਼ੌਫੀ ਭਤੀਜਾ ਹੈ ਕਾ ਪੁੱਤ ਰੋਕ ਦੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਆ ਮੇਰੇ ਭਤੀਜ ਹੈਗੇ ਨੇ ਯਾਰ ਬਾਰਨ ਵਾਲੇ, ਤੇ ਭਤੀਜਿਆਂ ਨੂੰ ਲਵ ਜੂ ਆ। ਤੇ ਹੋਰ ਦੱਸੋ ਭਤੀਜਿਓ ਗੱਲਬਾਤ ਕੋਈ ਯਾਰ, ਕੋਈ ਨਵੀਂ ਤਾਜੀ?
ਓਕੇ ਜੀ, ਕੰਮ ਹੀ ਜਮੀ ਐਨ ਵਧੀਆ ਜੀ, ਸਾਰੇ ਵਧੀਆ ਜੀ, ਸਾਰੇ ਵਧੀਆ।
ਘਰੇ ਠੀਕ ਨੇ? ਠੀਕ ਆ ਠੀਕ ਆ। ਤੇ ਤੂੰ ਕੋਸ਼ਿਸ਼ ਕਰ, ਤੇਰਾ ਬਣ ਜੂ ਕੰਮ ਜਿਹੜਾ ਤੈਨੂੰ ਮੈਂ ਕਹਿ ਰਿਹਾ। ਹਾਂ, ਬੰਦੇ ਵੀ ਹੈਗੇ ਨੇ ਉੱਥੇ ਆਪਣੇ ਵਾਧੂ, ਚਾਹੇ ਤੂੰ ਆਸਟ੍ਰੇਲੀਆ ਦਾ ਬਣਾ ਲਾ, ਚਾਹੇ ਭਤੀਜ ਬਣਾ ਲਾ ਇੱਥੇ ਦਾ ਨਿਊਜ਼ੀਲੈਂਡ ਦਾ। ਉੱਥੇ ਆਪਣੇ ਵਾਧੂ ਰਿਸ਼ਤੇਦਾਰ ਆਪਣੇ ਕਜ਼ਨ ਗਏ ਵੇ ਨੇ, ਉੱਥੇ ਤੈਨੂੰ ਕੰਮ ਤੇ ਵੀ ਲਵਾਉਣਗੇ, ਤੈਨੂੰ ਰੱਖਣਗੇ ਵੀ। ਹੋਰ ਦੱਸ।
ਹਾਂਜੀ, ਆ ਵੀ ਆਪਣੇ ਭਤੀਜ ਨੇ ਵਿਚਾਰੇ, ਪੜ੍ਹਦੇ ਨੇ ਇੱਥੇ ਪਟਿਆਲੇ। ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਵ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹੋਰ ਦੱਸੋ ਕੋਈ ਸੇਵਾ ਮੇਰੇ ਲੈ ਕੇ ਯਾਰ?
ਨਾ
ਠੀਕ ਆ, ਠੀਕ ਆ, ਠੀਕ ਆ। ਲਵ you, love you. ਸਾਰੇ ਭਤੀਜ ਆਪਣੇ ਪੜ੍ਹਦੇ ਨੇ, ਪੇਪਰ ਠੀਕ ਜਾ ਰਹੇ ਨੇ ਯਾਰ?
ਹਾਂਜੀ ਪਹਿਲਾ ਪੇਪਰ ਹੀ ਸੀਗਾ ਅੱਜ।
ਓਕੇ ਆ? ਅੱਛਾ,
ਪਹਿਲੇ ਬੈਂਚ ਤੇ ਬਿਠਾਤਾ ਜੀ, ਔਖਾ ਬੜਾ ਗਿਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਵ you, love you. ਹੋਰ ਦੱਸੋ ਗੱਲ ਕੋਈ? ਠੀਕ ਠਾਕ ਆ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਭਤੀਜ ਨੇ ਸਾਰੇ ਆਪਣੇ ਯਾਰ, ਪੇਪਰ ਦੇ ਕੇ ਆਏ ਨੇ। ਕਈਆਂ ਦੇ ਪੇਪਰ ਹੋ ਰਹੇ ਨੇ, ਕਈਆਂ ਦੇ ਪੇਪਰ ਨਹੀਂ ਹੋ ਰਹੇ ਹੈਗੇ। ਉਹ ਠੀਕ ਹੋ ਮੁੰਡਿਓ?
ਹਾਂਜੀ ਵਧੀਆ।
ਓਕੇ ਆ ਗੱਲਬਾਤ?
ਹਾਂਜੀ।
ਬਾਹਰ ਰੋਕ ਚਾਹੀਦੀ ਆ, ਬਾਹਰ ਰੋਕ ਦੇ ਪੁੱਤ। ਹਾਂਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆ ਆਪਾਂ ਗਠਿਆਂ ਦੀ ਪਨੀਰੀ ਲੈਣ। ਤੇ ਆਪਣੇ ਭਤੀਜ ਨੇ ਸਾਰੇ ਯਾਰ, ਪੇਪਰ ਦੀਗਾ ਅੱਜ ਮੁੰਡਿਆਂ ਦਾ, ਦਸਵੀਂ ਕਲਾਸ ਦਾ ਦੀ।
ਹਾਂਜੀ।
ਵਧੀਆ ਹੋ ਗਿਆ?
ਹਾਂ ਜੀ, ਵਧੀਆ ਹੋਇਆ ਜੀ।
ਬਸ ਠੀਕ ਹੈ ਨਾ, ਗੱਡ ਕੇ ਪੜੋ ਯਾਰ, ਠੀਕ ਆ ਨਾ? ਜਿੱਥੇ ਕੋਈ ਜ਼ਰੂਰਤ ਆ ਮੇਰੀ ਪੈਂਦੀ ਆ ਤੁਹਾਨੂੰ ਤਾਂ ਜਦ ਮਰਜ਼ੀ ਹੁਕਮ ਛੱਡ ਦਿਓ। ਆਹੀ ਆ ਸਕੂਲ ਤੁਹਾਡਾ, ਕੀ ਨਾਮ ਹੈ ਇਹਦਾ?
Civil line.
Civil line, ਠੀਕ ਆ, ਠੀਕ ਆ। ਹੋਰ ਗੱਲਬਾਤ ਓਕੇ ਆ?
ਹਾਂਜੀ ਹਾਂਜੀ।
ਬਸ ਠੀਕ ਆ, ਠੀਕ ਆ। ਤੇ ਇੱਕ ਤੁਹਾਨੂੰ ਗੱਲ ਕਹਿਣੀ ਆ ਮੈਂ, ਮੰਮੀ ਡੈਡੀ ਦੇ ਪੈਰੀ ਹੱਥ ਲਾਉਣਾ ਹੈਗਾ ਏ।
ਜ਼ਰੂਰ ਲਾਵਾਂਗੇ।
ਮੇਰੇ ਲਾਓ ਚਾਹੇ ਨਾ ਲਾਓ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਪਰ ਆਦੇ ਮੰਮੀ ਡੈਡੀ ਦੇ ਜ਼ਰੂਰ ਲਾਓ ਯਾਰ। ਲਵ you, love. ਹਾਂਜੀ, ਆ ਭਤੀਜਾ ਆਪਣਾ ਤੇ ਠੀਕ ਆ ਹੁਣ?
ਹਾਂਜੀ।
ਦਵਾਈ ਗੌਰ ਨਾਲ ਖਾ ਲਈ, ਠੰਡਾ। ਹਾਂ, ਲਵ ਜੂ ਆ ਤੈਨੂੰ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਹੁਣ ਆਪਾਂ ਬੱਸ ਸਟੈਂਡ ਸਾਈਡ ਜਾਂਦੇ ਆ, ਉੱਥੋਂ ਗਠਿਆਂ ਦੀ ਪਨੀਰੀ ਲੈ ਕੇ ਆਉਣੀ ਆ। ਪਨੀਰੀ ਗੱਡੀ 'ਚ ਰੱਖ ਕੇ ਫੇਰ ਗੇੜੀ ਗੂੜੀ ਲਾਵਾਂਗੇ, ਉਹ ਵੀ ਜ਼ਰੂਰੀ ਆ, ਕਿਤੇ ਮੈਂ ਭੁੱਲ ਨਾ ਜਾਵਾਂ। ਦੇਖ ਲਓ ਭਤੀਜ ਕਿੰਨਾ ਪਿਆਰ ਕਰਦੇ ਨੇ ਯਾਰ, ਤੁਹਾਡਾ ਧੰਨਵਾਦ ਸਾਰਿਆਂ ਦਾ। ਇੱਕ ਬੇਨਤੀ ਅਪੀਲ ਕਰੂੰਗਾ ਭਤੀਜਿਓ, ਮੈਂ ਤੁਹਾਡੀ ਫੀਲਿੰਗ ਸਮਝਦਾ, ਤੁਸੀਂ ਰਿਸਪੈਕਟ ਕਰਦੇ ਹੋ ਆਦੇ ਚਾਚੇ ਦੀ, ਠੀਕ ਆ ਨਾ? ਮੈਂ ਤੁਹਾਨੂੰ ਆਹ ਕਹੂੰਗਾ, ਮੇਰੇ ਚਾਹੇ ਪੈਰੀ ਹੱਥ ਨਾ ਲਾਇਆ ਕਰੋ, ਕੋਈ ਚੱਕਰ ਨਹੀਂ ਹੈਗਾ, ਆਪਣੇ ਮਾਂ-ਬਾਪ ਦੇ ਜ਼ਰੂਰ ਲਾਇਆ ਕਰੋ। ਜੇ ਤੁਹਾਡੀ ਭੈਣ ਤੁਹਾਤੋਂ ਵੱਡੀ ਆ, ਮੰਨ ਲਓ ਏਜ 'ਚ ਦਸ ਪੰਦਰਾਂ ਸਾਲ ਦਾ ਫਰਕ ਆ, ਤਾਂ ਆਦੀ ਭੈਣ ਦੇ ਲਾਇਆ ਕਰੋ ਯਾਰ, ਠੀਕ ਆ? ਬਾਕੀ ਤੁਹਾਨੂੰ ਲਵ। ਹਾਂਜੀ ਦੋਸਤੋ, ਹੁਣ ਚਾਹ ਪੀਣ ਆਇਆ ਸੀ ਇੱਧਰ ਬਾਈ, ਤੇ ਚਾਹ ਪੀਣੀ ਯਾਰ ਭਤੀਜੀ ਕੋਲ ਸੀਗੀ, ਭਤੀਜੀ ਦੀ ਬੰਦ ਕਰੀ ਵੀ ਅੱਜ ਸ਼ੌਪ ਆ ਜਿਹੜੀ। ਚਾਹ ਪੀ ਕੇ ਚੱਲਦੇ ਆ ਫਿਰ ਉਧਰ ਨੂੰ ਮਾਰਕੀਟ 'ਚ ਗੇੜਾ ਕੱਢਦੇ ਆ। ਚਾਹ ਆ ਗਈ ਆਪਣੀ ਬਣ ਕੇ, ਕਹਿੰਦਾ ਦੁੱਧ 'ਚ ਪੱਤੀ ਪਾਈ ਵੀ ਆ, ਬਾਕੀ ਪੀ ਕੇ ਦੇਖ। ਚਾਹ ਪੀ ਕੇ ਫਿਰ ਉਹ ਦੁਕਾਨ ਲੱਭਦੇ ਆ ਪ੍ਰੈਸ ਵਾਲੀ ਯਾਰ। ਹਾਂਜੀ ਮਿੱਤਰ ਪਿਆਰਿਓ, ਮੋਟਰਸਾਈਕਲ ਤੇ ਆ ਭਤੀਜਿਆਂ ਦਾ ਮੋਟਰਸਾਈਕਲ ਆ, ਇੱਥੋਂ ਮੋੜ ਲੱਭਤਾ। ਤੇ ਗਠਿਆਂ ਦੀ ਪਨੀਰੀ ਲੈ ਕੇ ਆਉਣੀ ਆ ਬੱਸ ਸਟੈਂਡ ਤੋਂ, ਫਿਰ ਗੱਡੀ ਬਾਈ ਨੰਬਰ ਖੜੀ ਆ। ਫਿਰ ਮੈਂ ਭਤੀਜਿਆਂ ਨੂੰ ਕਿਹਾ, ਮੈਂ ਕਿਹਾ ਭਤੀਜ ਆਪਾਂ ਜਾਣਾ ਏ। ਭਤੀਜ ਕਹਿੰਦੇ ਚੱਲ ਚਾਚੇ ਜਾਏ ਆਉਣੇ ਆ। ਪਹਿਲਾਂ ਫੋਨ ਠੀਕ ਕਰਾ ਕੇ ਲਿਆਏ ਨੇ, ਫਿਰ ਆ ਗਏ ਦੀ ਚਾਲੀ ਕੁ ਮਿੰਟਾਂ ਬਾਅਦ। ਹੁਣ ਗਠਿਆਂ ਦੀ ਪਨੀਰੀ ਲਿਆ ਕੇ ਫਿਰ ਉਧਰ ਗੇੜਾ ਲਾਵਾਂਗੇ ਆਪਾਂ ਸਿਟੀ ਸੈਂਟਰ। ਉਹ ਠੀਕ ਹੋ ਮੁੰਡਿਓ ਤੁਸੀਂ?
ਐਨ ਵਧੀਆ ਚਾਚਾ ਜੀ।
ਤੁਹਾਡਾ ਕੰਮ ਹੋ ਗਿਆ ਇੱਧਰ ਨੂੰ ਪੁੱਤ?
ਕੰਮ ਐਨ ਓਕੇ ਜੀ।
ਠੀਕ ਆ, ਠੀਕ ਆ, ਓਕੇ ਓਕੇ। ਹਾਂਜੀ ਮਿੱਤਰ ਪਿਆਰਿਓ, ਇੱਥੋਂ ਲੈ ਲਈ ਪਨੀਰੀ ਆਪਾਂ, ਰੇਟ ਵੀ ਠੀਕ ਆ ਜੀ। ਸੱਜਣੋ ਪਟਿਆਲੇ ਆ, ਲੈ ਲਈ ਇਹਨਾਂ ਤੋਂ ਪਨੀਰੀ ਆਪਾਂ, ਬਾਅਦ ਚੋਂ ਹੋਰ ਲੈ ਜਾਂਗੇ ਜੇ ਘਟ ਗਈ। ਅੱਛਾ, ਹੁਣ ਰਹਿ ਜੇ ਪਟਿਆਲੇ ਹੋ ਆ ਹੈ। ਠੀਕ ਆ, ਠੀਕ ਆ, ਠੀਕ ਆ। ਬਾਹਰ ਰੋਕ ਦੇ ਪੁੱਤ।
ਉਹਦਾ ਉਹ ਲੱਗਿਆ ਵਾ ਬੋਰਡ।
ਹਾਂ ਜੀ, ਬਾਜ਼ਾਰ ਚ ਆਏ ਸੀ। ਹਾਂ ਜੀ ਮਿੱਤਰ ਪਿਆਰਿਓ, ਪਟਿਆਲੇ ਆ ਬਾਜ਼ਾਰ ਚ।
ਹਾਂਜੀ, ਪਟਿਆਲੇ ਆ ਜੀ, ਤੇ ਆ ਭਤੀਜਿਆਂ ਨੂੰ ਮੈਂ ਨਾਲ ਲਿਆਇਆ ਸੀ ਯਾਰ। ਮੈਂ ਕਿਹਾ ਮੋਟਰਸਾਈਕਲ ਲੈ ਕੇ ਚੱਲੋ, ਆਪਾਂ ਬਾਜ਼ਾਰ 'ਚ ਜਾ ਕੇ ਆਉਣਾ ਏ। ਉਹ ਠੀਕ ਹੋ ਯਾਰ ਮੁੰਡਿਓ? ਓਕੇ ਆ ਗੱਲਬਾਤ? ਠੀਕ ਆ, ਠੀਕ ਆ, ਓਕੇ ਚਾਹੀਦੀ ਆ। ਮੈਂ ਕਿਹਾ ਚੱਲ ਮਾੜਾ ਮੋਟਾ ਖਾ ਪੀ ਲੈਂਦੇ ਆ ਕੁਛ। ਹਾਂਜੀ ਮਿੱਤਰ ਪਿਆਰਿਓ, ਅਸੀਂ ਖਾਣ ਪੀਣ ਲੱਗੇ ਦੀ ਮਾੜਾ ਮੋਟਾ ਪ੍ਰੈਸ ਲੈ ਲਈ। ਤੇ ਆਪਣਾ ਭਤੀਜਾ ਨਾਲੇ ਨੇ ਆਪਣੇ, ਤੇ ਆ ਵੀ ਭਤੀਜਾ ਆਪਣਾ। ਹਾਂਜੀ ਦੋਸਤੋ, ਉੱਧਰ ਬਾਜ਼ਾਰ 'ਚ ਅਸੀਂ ਜਾਇਆ ਏ, ਪਨੀਰੀ ਵੀ ਲਿਆਂਦੀ ਅਸੀਂ, ਪ੍ਰੈਸ ਵੀ ਮਿਲ ਗਈ ਸਾਨੂੰ। ਹੁਣ ਗੱਡੀ ਕੋਲ ਨੂੰ ਜਾ ਰਹੇ ਆ। ਭਤੀਜ ਨਾਲ ਨੇ ਆਪਣੇ, ਤੇ ਭਤੀਜ ਹੈਗਾ ਬਾਰਨ ਤੋਂ, ਦੋਵਾਂ ਦਾ ਬਾਰਨ ਪਿੰਡਾ ਹੈ।
ਮੇਰਾ ਸੁਨਿਆਰ ਰੇੜੀ ਹੈ। ਸੁਨਿਆਰ ਰੇੜੀ, ਸੁਨਿਆਰ।
ਠੀਕ ਆ, ਠੀਕ ਆ, ਠੀਕ ਆ। ਆ ਭਤੀਜ ਦਾ ਸੁਨਿਆਰ ਰੇੜੀ ਪਿੰਡਾ, ਆ ਭਤੀਜ ਆਪਣਾ ਬਾਰਨ ਤੋਂ ਆ। ਚੱਲ ਪਿਆ। ਹਾਂਜੀ, ਅਸੀਂ ਜਾਇਆ ਏ ਬਾਜ਼ਾਰ 'ਚ, ਸਮਾਨ ਲਿਆਂਦਾ ਜਿਹੜਾ ਮਾੜਾ ਮੋਟਾ ਲੈ ਕੇ ਆਉਣਾ ਸੀ। ਭਤੀਜਿਆਂ ਦਾ ਧੰਨਵਾਦ, ਵਿਚਾਰਿਆਂ ਨੂੰ ਚਾਲੀ ਮਿੰਟ ਹੋ ਗਏ ਨਾਲ ਫਿਰਦੇ ਨੂੰ ਯਾਰ, ਨਹੀਂ ਕਿਹੜਾ ਕੰਮ ਛੱਡਦਾ ਅੱਜ ਦੀ ਡੇਟ ਦੇ ਵਿੱਚ। ਤੇ ਹੁਣ ਭਤੀਜਿਆਂ ਨਾਲ ਇੱਕ ਅੱਧੀ ਗੇੜੀ ਲਾਵਾਂਗੇ, ਭਤੀਜੇ ਫਿਰ ਆਦੇ ਘਰ ਨੂੰ ਚਲੇ ਜਾਣਗੇ, ਆਪਾਂ ਵੀ ਘਰ ਨੂੰ ਚੱਲਾਂਗੇ। ਰੋਕ ਦੇ ਜਾਂ ਪਹਿਲਾਂ ਭਤੀਜ ਆਪਣਾ ਆ ਜਾ, ਵੀਡੀਓ ਬਣਾ ਰਿਹਾ ਸੀ ਭਤੀਜ ਨਾਲੇ ਤੀ ਆਪਣੇ ਆ। ਹਾਂਜੀ ਦੋਸਤੋ, ਕੰਮ ਡਨ ਆ ਹੁਣ, ਜਿਹੜਾ ਵੀ ਮਾੜਾ ਮੋਟਾ ਲੈਣਾ ਸੀ ਪਿਆਜ਼ ਪਿਊਜ਼ ਪਨੀਰੀ ਪਨੂਰੀ ਉਹ ਆਪਾਂ ਲੈ ਲਈ। ਤੇ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਤੁਸੀਂ ਅੱਜ ਮਿਲੇ ਹੋ। ਸੌਰੀ ਬਾਈਪੀਐਸ ਨਹੀਂ ਆਇਆ ਗਿਆ ਹੈਗਾ ਯਾਰ। ਤੇ ਹੁਣ ਮਾੜਾ ਮੋਟਾ ਖਾਣ ਪੀਣ ਵਾਲਾ ਸਮਾਨ ਵਾਲਾ ਸਿਸਟਮ ਲੈ ਕੇ ਆਪਾਂ ਚੱਲਦੇ ਆਂ ਪਿੰਡ ਨੂੰ। ਹਾਂਜੀ, ਪਟਿਆਲੇ ਹੈਗੇ ਆ ਜੀ ਸਿਟੀ ਸੈਂਟਰ, ਤੇ ਇੱਥੋਂ ਖਾਣ ਪੀਣ ਵਾਲਾ ਸਮਾਨ ਲੈਣਾ ਸੀ ਆਪਾਂ ਸ਼ਾਮ ਵਾਲਾ, ਤੇ ਲੈ ਕੇ ਫਿਰ ਚੱਲਾਂਗੇ ਪਿੰਡ ਨੂੰ ਆਪਾਂ। ਤੇ ਇਹਨਾਂ ਦਾ ਵਧੀਆ ਹੁੰਦਾ ਯਾਰ ਅਫਗਾਨੀ। ਹੋਰ ਦੱਸੋ ਗੱਲਬਾਤ ਜਿਗਰ ਦੇ ਟੋਟਿਓ। ਸਿਟੀ ਸੈਂਟਰ ਬੈਠਾ ਏ ਆਪਾਂ, ਇਹਨਾਂ ਤੋਂ ਖਾਣ ਪੀਣ ਵਾਲਾ ਸਮਾਨ ਲੈ ਕੇ ਜਦੇ ਬਸ ਪਿੰਡ ਨੂੰ ਤੁਰ ਪੈਣਾ। ਤੇ ਅੱਜ ਨਾ ਯਾਰ ਬਾਈਪੀਐਸ ਨਹੀਂ ਆਇਆ ਗਿਆ, ਸੌਰੀ ਯਾਰ, ਕਿੱਦਣੇ ਫੇਰ ਆਉਂਗਾ ਭਤੀਜੀ, ਅੱਜ ਕੰਮ ਬਿਜੀ ਸੀਗਾ ਥੋੜਾ ਜਿਹਾ। ਹਾਂਜੀ, ਪਟਿਆਲੇ ਆ ਜੀ, ਤੇ ਆਰਡਰ ਦੇਤਾ ਆਪਾਂ, ਬਾਈ ਕਹਿੰਦਾ ਲੱਗਣਗੇ ਦਸ ਪੰਦਰਾਂ ਕੁ ਮਿੰਟ।
ਉਹੀ ਕਹਿ ਰਹੇ।
ਚੱਲਦੇ ਆ ਜੀ ਹੁਣ ਆਪਾਂ ਪਿੰਡ ਨੂੰ। ਚਲੋ ਪਿੰਡ ਨੂੰ ਚੱਲਦੇ ਆ ਜੀ ਆਪਾਂ, ਲਿਆਂਦਾ ਚਿਕਨ ਆਪਦਾ। ਹਾਂਜੀ, ਜਾਏ ਜਾਇਆ ਆਪਾਂ ਸਿਟੀ ਸੈਂਟਰ, ਆਪਾਂ ਆਪਦੇ ਸ਼ਾਮ ਵਾਲਾ ਸਿਸਟਮ ਲਿਆਂਦਾ ਖਾਣ ਪੀਣ ਵਾਲਾ, ਤੇ ਹੁਣ ਬਸ ਚੱਲਦੇ ਆ ਪਿੰਡ ਨੂੰ ਯਾਰ, ਬਹੁਤ ਟਾਈਮ ਲੱਗ ਗਿਆ ਅੱਜ। ਜਾ ਕੇ ਮਾੜਾ ਮੋਟਾ ਇੰਜੋਏ ਕਰਦੇ ਆ, ਖਾਣੇ ਪੀਂਦੇ ਆ ਕੁਛ। ਤੇ ਤੁਹਾਨੂੰ ਪਿਆਰ ਆ ਜਿਗਰ ਦੇ ਟੋਟੇ, ਜਿੰਨੇ ਵੀ ਤੁਸੀਂ ਅੱਜ ਮਿਲੇ ਹੈਗੇ ਹੋ, ਤੁਹਾਨੂੰ ਦਿਲ ਤੋਂ ਪਿਆਰ ਆ ਯਾਰ। ਤੇ ਗੱਡੀ ਵੀ ਬਹੁਤ ਗੰਦੀ ਹੋਈ ਵੀ ਆ ਯਾਰ, ਗੱਡੀ ਵੀ ਧਵਾਉਣ ਵਾਲੀ ਹੋਊਗੀ। ਤੇ ਇੱਕ ਚੀਜ਼ ਲੈਣ ਤੋਂ ਰਹਿ ਗਈ ਬਸ, ਇਕੱਲੇ ਚਾਕਲੇਟ ਉਹ ਮੰਗਾਏ ਤੀ ਘਰੇ ਜਵਾਕਾਂ ਨੇ। ਚੱਲਦੇ ਆ ਚੱਲਦੇ ਆ ਜੀ ਹੁਣ ਆਪਾਂ ਪਿੰਡ ਨੂੰ। ਆਹ ਲਏ ਨੇ ਜਵਾਕਾਂ ਨੂੰ ਯਾਰ, ਆਪਾਂ ਆਪਦਾ ਵੀ ਖਾਣ ਵਾਲਾ ਸਮਾਨ ਲੈ ਲਿਆ ਸ਼ਾਮ ਵਾਲਾ, ਹੁਣ ਚੱਲਦੇ ਆ ਘਰ ਨੂੰ। ਤੇ ਚੱਲਦੇ ਆ ਦੋਸਤੋ ਘਰ ਨੂੰ। ਠੀਕ ਆ, ਠੀਕ ਆ। ਹੋਰ ਦੱਸੋ?
ਵਧੀਆ ਚਾਚਾ ਜੀ।
ਬਾਸਕਟਬਾਲ ਆ ਗੇਮ?
ਹਾਂਜੀ ਹਾਂਜੀ।
ਆਜੋ ਗਾਹ ਨੂੰ ਆਜੋ। ਤੇ ਆਪਣੇ ਭਤੀਜ ਨੇ ਯਾਰ ਗੇਮ ਕਰਦੇ ਨੇ ਮੁੰਡੇ, ਬਹੁਤ ਵਧੀਆ ਗੱਲ ਹੈਗੀ ਆ ਬਾਸਕਟਬਾਲ।
ਹਾਂਜੀ ਹਾਂਜੀ।
ਤੇ ਕਿੱਥੇ ਖੇਲ ਕੇ ਆਉਣੇ ਹੁੰਦੇ ਹੋ?
ਮਲਟੀ।
ਮਲਟੀ, ਠੀਕ ਆ, ਠੀਕ ਆ। ਕੋਈ ਸੇਵਾ? ਚਾਕਲੇਟ ਖਾਣਾ?
ਨਾ ਨਾ ਚਾਚਾ, ਬਹੁਤ ਬਹੁਤ ਉਹ ਨਾ ਨਾ ਚਾਚਾ।
ਦੇਖ ਲਓ। ਠੀਕ ਆ ਲੈ, ਆ ਲੈ।
ਚੱਲ ਚਾਕਲੇਟ ਬੋਡੀ ਵਾਰ।
ਉਹ ਆ ਜਾ, ਚੱਕ ਚਾਕਲੇਟ ਭਤੀਜ, ਅੱਡੀ ਕੀ ਗੱਲ ਕਰਤੀ ਤੂੰ।
ਕਿਹੜਾ ਖਾਣਾ ਦੱਸ?
ਜਿਹੜਾ ਮਰਜ਼ੀ ਦੇ ਦਿਓ ਜੀ।
ਆ ਲੈ।
ਚਾਕਲੇਟ। Thank you ਜੀ।
ਦੇ ਦੇ ਇਹਨੂੰ ਵੀ ਚਾਕਲੇਟ। ਹੋਰ ਦੱਸ, ਠੀਕ ਆ?
ਵਧੀਆ ਜੀ, ਚੜ੍ਹਦੀ ਕਲਾ ਜੀ।
ਵਧੀਆ ਚਾਚਾ ਜੀ, ਚੜ੍ਹਦੀ ਕਲਾ।
ਲਾਭ ਜੂ ਜਿਗਰ ਦੇ ਟੋਟਿਆਂ ਨੂੰ।
ਲਵ you ਚਾਚਾ, ਤੁਹਾਨੂੰ ਵੀ।
ਚਾਹ ਪਾਣੀ ਪੀਣਾ ਉਹ ਦੱਸ।
ਨਾ ਨਾ ਚਾਚਾ,
ਨਾ ਜੀ, ਬਸ ਚਾਹ।
ਹਾਂ।
ਚੱਲੀਏ ਕਰ ਉਧਰ ਹੀ।
ਨਾ ਨਾ, ਠੀਕ ਆ, ਠੀਕ ਆ।
ਜੀ।
ਖਾਲਸਾ ਆ, ਖਾਲਸਾ ਵਾਲੇ ਨੇ ਭਾਈ ਮੁੰਡੇ। ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਅੱਜ ਛੁੱਟੀ ਦੀ ਕਿ ਲੱਗਿਆ ਪਿਆ ਦੀ?
ਨਹੀਂ, ਅੱਜ ਲੱਗਿਆ ਤਾਂ ਹੋਇਆ ਸੀ, ਪ੍ਰੈਕਟੀਕਲ ਚੱਲਦੇ ਨੇ ਜੀ।
ਠੀਕ ਆ, ਠੀਕ ਆ। ਹੋਰ ਸੇਵਾ ਦੱਸੋ ਭਤੀਜਾ।
ਹੋਰ ਵਧੀਆ ਜੀ, ਤੁਸੀਂ ਦੱਸੋ ਜੀ।
ਓਕੇ ਆ? ਨਾ, ਓਕੇ ਆ ਬਸ, ਹੁਣ ਮੈਂ ਤਾਂ ਪਿੰਡ ਨੂੰ ਜਾ ਰਿਹਾ ਸੀ।
ਠੀਕ ਹੈ ਜੀ।
ਹਾਂ, ਮਿਲਦੇ ਆ ਫਿਰ। Love you, love you, love you, love you, love you. ਹੁਣ ਚੱਲਦੇ ਆ ਘਰ ਨੂੰ ਯਾਰ ਆਪਾਂ। ਭਤੀਜ ਆ ਗਏ ਦੀ, ਹੁਣ ਫੇਰ ਭਤੀਜ ਆ ਗਏ ਦੀ, ਵਕੀਲ ਆ ਭਤੀਜ, ਉਹ ਮਿਲ ਕੇ ਗਏ ਨੇ। ਤੇ ਇੱਕ ਨਾ ਚਾਕਲੇਟਾਂ ਦਾ ਵੀ ਡੱਬਾ ਟੌਫੀਆਂ ਦਾ ਲੈ ਕੇ ਗੱਡੀ 'ਚ ਰੱਖਦੇ ਆ ਯਾਰ। ਪਿਆਰਿਓ, ਘਰੇ ਆ ਗਏ ਆਪਾਂ, ਪਨੀਰੀ ਵੀ ਲਿਆਂਦੀ ਗੱਠਿਆਂ ਦੀ ਤੇ ਪ੍ਰੈਸ ਵੀ ਲਿਆਂਦੀ, ਤੇ ਅੱਜ ਦਾ ਦਿਨ ਬਹੁਤ ਵਧੀਆ ਗਿਆ ਯਾਰ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਾਂਗੇ। ਤੇ ਭਤੀਜਿਆਂ ਦਾ ਧੰਨਵਾਦ ਜਿਹੜੇ ਟਾਈਮ ਛੱਡ ਕੇ ਯਾਰ ਵਿਚਾਰੇ ਨਾਲ ਗਏ ਨੇ ਮੇਰੇ ਮੋਟਰਸਾਈਕਲ ਤੇ। ਤੁਹਾਨੂੰ ਪਿਆਰ ਆ, ਤੁਸੀਂ ਇੰਨਾ ਮਾਣ ਸਤਿਕਾਰ ਕਰਦੇ ਹੋ ਚਾਚੇ ਦਾ। ਆ ਲਿਆਂਦੀ ਪ੍ਰੈਸ ਡੋਡੂ, ਅੱਜ ਬਿਨਾਂ ਪ੍ਰੈਸ ਤੋਂ ਸ਼ਰਟ ਪਾ ਕੇ ਗਿਆ ਸੀ। ਚਲੋ ਠੀਕ ਹੈ।